ਮੁੱਖ ਨੁਕਤੇ ਜਿਹੜੇ ਆਪਾਂ 4-5 ਦਿਨ ਤੋਂ ਮਾਨਸਿਕ ਸਿਹਤ ਦੀ ਗੱਲ ਕਰ ਰਹੇ ਸੀਗੇ, ਉਹਦੇ ਮੁੱਖ ਨੁਕਤਿਆਂ ਦੀ ਗੱਲ ਆਪਾਂ ਕਰਦੇ ਹਾਂ ਅੱਜ, ਕਿਉਂਕਿ ਮੁੱਖ ਨੁਕਤੇ ਉਹ ਹੁੰਦੇ ਜਿਹੜੇ ਯਾਦ ਰੱਖਣੇ ਬਹੁਤ ਜ਼ਰੂਰੀ ਨੇ, ਕਿਉਂਕਿ ਵਿਸਤਾਰ ਚ ਕੀਤੀ ਗੱਲ ਫਿਰ ਕਈ ਵਾਰੀ ਯਾਦ ਨਹੀਂ ਰਹਿੰਦੀ ਪੂਰੀ। ਤੋ ਉਹਦੇ ਚ ਜਿਹੜੀ ਆਪਾਂ ਇੱਦਾਂ ਸ਼ੁਰੂ ਕਰਦੇ ਹਾਂ ਗੱਲ ਕਿ ਜਿਹੜੀ ਜਦੋਂ ਅਸੀਂ ਜੀਵਨ ਜਿਉਂਦੇ ਹਾਂ ਤਾਂ ਸਾਡੇ ਆਲੇ ਦੁਆਲੇ ਬਹੁਤ ਕੁਛ ਜਿਹੜਾ ਇਹੋ ਜਿਹਾ ਵਾਪਰ ਰਿਹਾ ਹੁੰਦਾ ਜਿਹੜਾ ਕਿ ਸਾਨੂੰ ਚੰਗਾ ਨਹੀਂ ਲੱਗਦਾ, ਜਾਂ ਸਾਡੇ ਖਿਲਾਫ ਹੁੰਦਾ ਹੈ, ਜਾਂ ਸਾਨੂੰ ਕੋਈ ਨੁਕਸਾਨ ਕਰ ਸਕਦਾ ਹੈ, ਜਾਂ ਕੋਈ ਇਹੋ ਜਿਹੀ ਧਿਰ ਜਿਹੜੀ ਆਪਣਾ ਨਿੱਜੀ ਹਿੱਤ ਕੱਢਣਾ ਚਾਹੁੰਦੀ ਹੈ, ਉਹ ਸਾਨੂੰ ਝੂਠ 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 ਦਾ ਪਸਾਰਾ ਸਾਡੇ ਆਲੇ ਦੁਆਲੇ ਖੜਾ ਕਰ ਦਿੰਦੀ ਹੈ। ਔਰ ਬਹੁਤ ਸਾਰੀਆਂ ਗੱਲਾਂ ਜਿਹਦੇ ਕਰਕੇ ਸਾਡੇ ਉੱਪਰ ਜਿਹੜਾ ਜਿਹਨੂੰ ਕਹਿੰਦੇ ਨਕਾਰਾਤਮਕ ਨੈਗੇਟਿਵ ਪ੍ਰਭਾਵ ਪੈਂਦੇ ਰਹਿੰਦੇ ਆ। ਨੈਗੇਟਿਵ ਪ੍ਰਭਾਵ ਜਦੋਂ ਪੈਂਦੇ ਆ ਤਾਂ ਸਾਡੇ ਅੰਦਰ ਉਹਦਾ ਰਿਐਕਸ਼ਨ ਹੁੰਦਾ ਹੈ ਮਾਨਸਿਕ ਤੌਰ ਤੇ, ਕੋਈ ਨਾ ਕੋਈ ਰਿਐਕਸ਼ਨ ਹੁੰਦਾ। ਉਹ ਰਿਐਕਸ਼ਨ ਕਿਸ ਸ਼ਕਲ 'ਚ ਹੋ ਸਕਦਾ? ਉਹ ਰਿਐਕਸ਼ਨ ਗੁੱਸੇ ਦੀ ਸ਼ਕਲ 'ਚ ਹੋ ਸਕਦਾ, ਉਹ ਰਿਐਕਸ਼ਨ ਚਿੰਤਾ ਦੀ ਸ਼ਕਲ 'ਚ ਹੋ ਸਕਦਾ, ਉਹ ਰਿਐਕਸ਼ਨ ਉਦਾਸੀ ਦੀ ਸ਼ਕਲ 'ਚ ਹੋ ਸਕਦਾ, ਉਹ ਰਿਐਕਸ਼ਨ ਬਦਲਾ ਲੈਣ ਦੀ ਭਾਵਨਾ 'ਚ ਹੋ ਸਕਦਾ, ਉਹ ਰਿਐਕਸ਼ਨ ਕੋਈ ਦੂਜੇ ਤੋਂ ਵੱਡਾ ਹੋਣ ਦੀ ਜਾਂ ਦੂਜੇ ਤੋਂ ਛੋਟਾ ਹੋਣ ਦੀ ਨੂੰ ਰੋਕਣ ਦੀ ਹੋ ਸਕਦਾ। ਇਦਾਂ ਦੇ ਕਈ ਸਾਰੇ ਰਿਐਕਸ਼ਨ ਸਾਡੇ ਮਨ 'ਚ ਹੁੰਦੇ ਆ। ਉਹ ਸਾਰੇ ਦੇ ਸਾਰੇ ਰਿਐਕਸ਼ਨ ਕਿਤੇ ਨਾ ਕਿਤੇ ਨਾਰਮਲ ਨੇ, ਉਹ ਕੋਈ ਬਿਮਾਰੀ ਨਹੀਂ ਹੈ। ਉਹ ਏਦਾਂ ਨਹੀਂ ਸਮਝਣਾ ਚਾਹੀਦਾ ਵੀ ਮੇਰੇ ਮਨ 'ਚ ਕੋਈ ਗੁੱਸਾ ਆ ਰਿਹਾ ਤਾਂ ਬੜੀ ਮਾੜੀ ਗੱਲ ਹੋ, ਪਾਪ ਹੋ ਗਿਆ ਕੋਈ। ਕਿਉਂਕਿ ਗੁੱਸਾ ਇੱਕ ਸੀਮਾ ਦੇ ਅੰਦਰ ਵਧੀਆ ਚੀਜ਼ ਹੈ। ਆਪਾਂ ਉਦਾਹਰਨ ਲਈਏ ਕਿ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾਤਾ ਗਿਆ ਤੇ ਬੰਦਾ ਬਹਾਦਰ ਨੇ ਫਿਰ ਉਹਦਾ ਬਦਲਾ ਲਿੱਤਾ, ਗੁੱਸੇ 'ਚ ਜਾ ਕੇ ਬਦਲਾ ਲਿੱਤਾ। ਤਾਂ ਬਦਲਾ ਲੈਣਾ, ਜ਼ਾਲਮ ਤੋਂ ਬਦਲਾ ਲੈਣਾ, ਉਹ ਇਹ ਥੋੜਾ ਵੀ ਬੰਦਾ ਬਹਾਦਰ ਕੋਈ ਮਾਨਸਿਕ ਰੋਗੀ ਸੀਗਾ। ਬੰਦਾ ਬਹਾਦਰ ਇੱਕ ਯੋਧਾ ਸੀਗਾ, ਇੰਟੈਲੈਕਚੁਅਲ ਸੀਗਾ, ਇੱਕ ਜਿਹਨੂੰ ਕਹਿੰਦੇ ਆ ਸੋਚਵਾਨ ਔਰ ਸਪਿਰਚੁਅਲ ਬੰਦਾ ਸੀਗਾ। ਲੇਕਿਨ ਉਹਨੇ ਬਦਲਾ ਲਿੱਤਾ। ਕਿਉਂ? ਕਿਉਂਕਿ ਉਹ ਜ਼ਾਲਮ ਇਸ ਪੱਧਰ ਦਾ ਸੀਗਾ ਕਿ ਉਹ ਤੋਂ ਬਦਲਾ ਲੈਣਾ ਬਹੁਤ ਜ਼ਰੂਰੀ ਸੀਗਾ, ਨਹੀਂ ਤਾਂ ਉਹ ਆਪਣੀਆਂ ਕਾਰਵਾਈਆਂ ਉਦਾਂ ਹੀ ਜਾਰੀ ਰੱਖਦਾ। ਜਦੋਂ ਬਦਲਾ ਨਾ ਲਿਆ ਜਾਂਦਾ ਤਾਂ ਉਹ ਜੋ ਕੁਝ ਕਰ ਰਿਹਾ ਸੀਗਾ, ਜੋ ਕੁਝ ਉਹਨੇ ਸਾਹਿਬਜ਼ਾਦਿਆਂ ਨਾਲ ਕੀਤਾ, ਉਹ ਕੁਝ ਅੱਗੇ ਵੀ ਜਾਰੀ ਰੱਖਦਾ। ਇਸ ਕਰਕੇ ਬਦਲੇ ਦੀ ਭਾਵਨਾ ਹੋਵੇ, ਚਾਹੇ ਉਹ ਚਿੰਤਾ ਰੋਗ ਹੋਵੇ, ਚਾਹੇ ਉਹ ਉਦਾਸੀ ਰੋਗ ਹੋਵੇ, ਚਾਹੇ ਉਹ ਕਿਸੇ ਨਾ ਕਿਸੇ ਸ਼ਕਲ 'ਚ ਜਿਹੜੀ ਹੈ ਉਹ ਦੂਜੇ ਬੰਦੇ ਤੋਂ ਵੱਡਾ ਹੋਣ ਦੀ ਜਾਂ ਦੂਜੇ ਨਾਲ ਮੁਕਾਬਲਾ ਕਰਨ ਦੀ ਭਾਵਨਾ ਹੋਵੇ, ਇਹ ਕਿਤੇ ਨਾ ਕਿਤੇ ਨਾਰਮਲ ਹੁੰਦੀਆਂ ਨੇ ਇਨਸਾਨ ਦੇ ਅੰਦਰ ਔਰ ਅੱਛੀਆਂ ਨੇ, ਹੈਲਦੀ ਨੇ, ਕੋਈ ਉਹ 'ਚ ਮਾੜੀ ਗੱਲ ਨਹੀਂ ਹੈ। ਬਟ ਉਦੋਂ ਕਦੋਂ ਮਾੜੀ ਹੁੰਦੀ ਹੈ? ਜਦੋਂ ਸਾਡੇ ਮਨ ਤੇ ਭਾਰੂ ਹੋ ਜਾਣ ਤੇ ਸਾਨੂੰ ਆਪਣਾ ਰੋਜ਼ਮਰਰਾ ਦੀ ਜ਼ਿੰਦਗੀ ਜਿਉਣ 'ਚ ਅੜਿੱਕਾ ਬਣਨਾ ਸ਼ੁਰੂ ਹੋ ਜਾਣ, ਇੰਨੀਆਂ ਭਾਰੂ ਹੋ ਜਾਣ ਕਿ ਤੁਹਾਨੂੰ ਜਿਹੜਾ ਸੰਤੁਲਨ ਹੈ, ਸੰਤੁਲਨ ਖਰਾਬ ਹੋ ਜਾਏ। ਤੋ ਸੰਤੁਲਨ ਖਰਾਬ ਜਿਹੜਾ ਹੋਣਾ, ਉਹ ਮਾੜੀ ਗੱਲ ਹੁੰਦੀ ਹੈ। ਜਿਸ ਤਰ੍ਹਾਂ ਇਸੇ ਤਰ੍ਹਾਂ ਸਾਡੇ ਮਨ 'ਚ ਜਦੋਂ ਰਿਐਕਸ਼ਨ ਹੁੰਦੇ ਆ ਤਾਂ ਉਹਦੇ 'ਚ ਜਦੋਂ ਲੋੜ ਤੋਂ ਵੱਧ ਚਿੰਤਾ ਹੋ ਜਾਂਦੀ ਹੈ, ਲੋੜ ਤੋਂ ਵੱਧ ਉਦਾਸੀ ਹੋ ਜਾਂਦੀ ਹੈ, ਲੋੜ ਤੋਂ ਵੱਧ ਬਦਲੇ ਦੀ ਭਾਵਨਾ ਮਜ਼ਬੂਤ ਹੋ ਜਾਂਦੀ ਹੈ, ਜਾਂ ਨਿੱਕੀ ਨਿੱਕੀ ਗੱਲ ਤੇ ਅਸੀਂ ਉਹ ਗੱਲ ਨੂੰ ਬਹੁਤ ਵੱਡਾ ਕਰ ਲੈਂਦੇ ਹਾਂ, ਤਾਂ ਫਿਰ ਉਹ ਕਿਤੇ ਨਾ ਕਿਤੇ ਵਿਕ੍ਰਿਤੀ ਜਾਂ ਬਿਮਾਰੀ ਬਣ ਜਾਂਦੀ ਹੈ। ਇਸ ਕਰਕੇ ਇਹ ਜਿਹੜੀ ਵਿਕ੍ਰਿਤੀ ਤੇ ਬਿਮਾਰੀ ਜਿਹੜੀ ਹੈ, ਇਹ ਇਸ ਤਰ੍ਹਾਂ ਕੋਈ ਬੜੀਆਂ ਸੂਖਸ਼ਮ ਸੂਖਸ਼ਮ ਹੁੰਦੀਆਂ ਨੇ ਤੇ ਇਹਨੂੰ ਆਪਾਂ ਨੂੰ ਬੜੇ ਧਿਆਨ ਨਾਲ ਤੇ ਬੜੇ ਸੁਲਝੇ ਹੋਏ ਢੰਗ ਨਾਲ ਹੀ ਜਿਹੜਾ ਉਹਦਾ ਮਤਲਬ ਕੱਢਣਾ ਚਾਹੀਦਾ। ਇੱਕ ਗੱਲ ਤਾਂ ਇਹ ਹੋ ਗਈ।
ਦੂਜੀ ਗੱਲ ਹੋ ਗਈ, ਇੱਥੇ ਯਾਦ ਰੱਖਣਾ ਬਹੁਤ ਜ਼ਰੂਰੀ ਹੈ ਕਿ ਜੋ ਮੈਂ ਬੋਲ ਰਿਹਾ ਕੋਈ ਮੇਰਾ ਨਿੱਜੀ ਨਹੀਂ ਹੈ ਇਹ ਵਿਚਾਰ। ਇਹ ਕਿਹਦੇ ਵਿਚਾਰ ਨੇ? ਜੋ ਪੈਰਲਲ ਸਿਸਟਮ ਪੂਰੀ ਦੁਨੀਆ 'ਚ ਡਿਵੈਲਪ ਹੋ ਰਿਹਾ, ਜਿਹਨੂੰ ਅਸੀਂ ਕਹਿੰਦੇ ਹੋਲਿਸਟਿਕ ਹੈਲਥ ਕੇਅਰ। ਆਪਾਂ ਦੇਖਿਆ ਸੀ ਕਿ ਇੱਕ ਪਾਸੇ ਐਲੋਪੈਥਿਕ ਸਿਸਟਮ ਹੈ ਮੈਡੀਸਨ ਦਾ, ਦਵਾਈਆਂ ਦਾ ਜਾਂ ਸਿਹਤ ਦਾ, ਜਿਹੜਾ ਕਹਿੰਦਾ ਦਵਾਈਆਂ ਖਾਓ, ਹੋਰ ਕੋਈ ਹੱਲ ਨਹੀਂ। ਕੈਮੀਕਲ ਬੇਸਡ ਟੌਕਸਿਕ ਦਵਾਈਆਂ, ਜ਼ਹਿਰੀਲੀਆਂ ਦਵਾਈਆਂ, ਮਹਿੰਗੀਆਂ ਦਵਾਈਆਂ ਖਾਓ ਤੇ ਉਹਦੇ ਨਾਲ ਆਪਣੀਆਂ ਜਿਹੜੀਆਂ ਬਿਮਾਰੀ ਠੀਕ ਕਰ ਲਓ। ਦੂਜਾ ਤਰੀਕਾ ਜਿਹੜਾ ਉਹਦਾ ਪੈਰਲਲ ਡਿਵੈਲਪ ਹੋ ਰਿਹਾ, ਉਹ ਕਹਿੰਦਾ ਨਹੀਂ, ਇਹ ਦਵਾਈਆਂ ਖਾਣਾ ਕੋਈ ਹੱਲ ਨਹੀਂ ਹੈ, ਮਨੁੱਖੀ ਸਰੀਰ ਜਿਹੜਾ ਉਹ ਬਿਮਾਰ ਹੋਣ ਲਈ ਨਹੀਂ ਬਣਿਆ। ਉਹਨੂੰ ਜੇ ਉਹਦੇ ਉੱਪਰ ਜੇ ਜੋ ਜੋ ਉਹਦੇ ਉਹਦੇ ਅਗਰ ਜੜ ਫੜ ਲਈਏ ਆਪਾਂ ਕਿਸੇ ਵੀ ਵਿਕ੍ਰਿਤੀ ਦੀ, ਚਾਹੇ ਉਹ ਸਰੀਰਕ ਸਿਹਤ ਹੈ ਜਾਂ ਮਾਨਸਿਕ ਸਿਹਤ ਹੈ, ਜਾਂ ਉਹ ਜੜ ਫੜ ਕੇ ਜੇ ਉਹਨੂੰ ਚਾਰ ਚੁਫੇਰੇ ਉਹਨੂੰ ਉਹ ਜੜ ਨੂੰ ਕੱਟ ਦਈਏ, ਉਹਦੀਆਂ ਮੂਲ ਮੂਲ ਜਿਹੜੇ ਕਾਰਨ ਨੇ ਉਹਨੂੰ ਉਹ ਠੀਕ ਕਰ ਦਈਏ, ਤਾਂ ਬਿਮਾਰੀ ਆਪਣੇ ਆਪ ਠੀਕ ਹੋ ਜਾਂਦੀ, ਕੁਦਰਤ ਅੰਦਰ ਬੈਠੀ ਹੈ। ਹੋਲਿਸਟਿਕ ਹੈਲਥ ਕੇਅਰ ਤਾਂ ਮੈਂ ਜੋ ਬੋਲ ਰਿਹਾ, ਉਹ ਹੋਲਿਸਟਿਕ ਹੈਲਥ ਕੇਅਰ ਦਾ ਸਿਸਟਮ ਪੂਰੀ ਦੁਨੀਆ 'ਚ ਡਿਵੈਲਪ ਹੋ ਰਿਹਾ। ਮਨੁੱਖਤਾ ਇੱਕ ਪੈਰਲਲ ਮਾਡਲ ਡਿਵੈਲਪ ਕਰ ਰਹੀ ਹੈ, ਜਿਹੜਾ ਐਲੋਪੈਥੀ ਦੀ ਨੁਕਸਾਨਦੇਹ ਸਾਇੰਸ ਹੈ, ਉਹਦਾ ਉਹਦਾ ਉਹ ਉਹਦੇ ਉਹਦੇ ਓਪੀਨੀਅਨ ਨੇ। ਇਹਦੇ 'ਚ ਥੋੜੇ ਬਹੁਤੇ ਹੋਲਿਸਟਿਕ ਹੈਲਥ ਕੇਅਰ ਕੋਈ ਸੈੱਟ ਫਾਰਮੂਲੇ ਨਹੀਂ ਹੈਗੇ। ਹੋਲਿਸਟਿਕ ਹੈਲਥ ਕੇਅਰ ਦਾ ਮਤਲਬ ਹੈ ਕਿ ਬਿਨਾਂ ਦਵਾਈਆਂ ਤੋਂ ਆਪਣੀ ਜੀਵਨ ਜਾਂਚ ਨੂੰ, ਜੀਵਨ ਦੇ ਜਿਹੜੇ ਜਿਉਣ ਦੇ ਢੰਗ ਨੂੰ ਬਦਲ ਕੇ ਆਪਾਂ ਆਪਣੇ ਆਪ ਨੂੰ ਠੀਕ ਕਰ ਸਕਦੇ ਹਾਂ। ਉਹ ਹੋਲਿਸਟਿਕ ਹੈਲਥ ਕੇਅਰ ਹੈ। ਉਹਦੇ ਅੰਦਰ ਜਿਹੜੇ ਬਿਨਾਂ ਦਵਾਈਆਂ ਦੇ ਕੁਝ ਕੁਝ ਹੈਲਪ ਲੈਂਦੇ ਹਾਂ ਆਪਾਂ, ਯੋਗਾ ਦੀ ਹੈਲਪ ਲੈਂਦੇ ਹਾਂ, ਹੋਮੋਪੈਥੀ ਦੀ ਲੈਂਦੇ ਹਾਂ, ਨੈਚੁਰੋਪੈਥੀ ਦੀ ਲੈਂਦੇ ਹਾਂ, ਜਾਂ ਕੋਈ ਐਕਸਰਸਾਈਜ਼ ਕਰਦੇ ਹਾਂ, ਜਾਂ ਜੋ ਵੀ ਮਤਲਬ ਬਿਨਾਂ ਦਵਾਈਆਂ ਦੇ ਜਾਂ ਸਿਹਤਮੰਦ ਤਰੀਕੇ ਉਹਦੀ, ਉਹ ਹੈ ਹੋਲਿਸਟਿਕ ਹੈਲਥ ਕੇਅਰ। ਤੋਂ ਇੱਥੇ ਹਮੇਸ਼ਾ ਹੀ ਇਸ ਗੱਲ ਨੂੰ ਨਹੀਂ ਕਦੇ ਵੀ ਵਿਸਾਰਨਾ ਕਿ ਇਹ ਹੋਲਿਸਟਿਕ ਹੈਲਥ ਕੇਅਰ ਦਾ ਮਾਡਲ ਹੈ ਪੂਰਾ। ਇਹ ਮੇਰਾ ਕੋਈ ਨਿੱਜੀ ਓਪੀਨੀਅਨ ਨਹੀਂ ਹੈ, ਨਾ ਮੇਰੀ ਇਹਦੀ ਕੋਈ ਮੇਰੀ ਰਿਸਰਚ ਹੈ। ਇਹਨੂੰ ਵਿਸਾਰਾਂਗੇ ਤਾਂ ਕਈ ਵਾਰੀ ਨਾ ਬੰਦੇ ਕਈ ਵਾਰੀ ਵਿਅਕਤੀ ਨਾਲ ਜੋੜ ਦਿੰਦੇ ਗੱਲ ਨੂੰ, ਤਾਂ ਵਿਅਕਤੀ ਨਾਲ ਜੁੜ ਕੇ ਫਿਰ ਗੱਲ ਛੋਟੀ ਹੋ ਜਾਂਦੀ ਹੈ। ਤਾਂ ਇਹ ਮੇਰੇ ਕੋਈ ਨਿੱਜੀ ਵਿਚਾਰ ਨਹੀਂ ਹੈ। ਇਹ ਹੋਲਿਸਟਿਕ ਹੈਲਥ ਕੇਅਰ ਦਾ ਜੋ ਮਾਡਲ ਡਿਵੈਲਪ ਹੋ ਰਿਹਾ ਪੂਰੀ ਦੁਨੀਆ 'ਚ, ਅਨੇਕਾਂ ਸੈਂਕੜੇ ਸਾਇੰਟਿਸਟ ਕੰਮ ਕਰ ਰਹੇ ਇਹਦੇ ਉੱਪਰ, ਉਹ ਉਹਨਾਂ ਸਾਰਿਆਂ ਦੀ ਕਲੈਕਟਿਵ, ਜਿਹਨੂੰ ਕਹਿੰਦੇ ਸਾਂਝੀ ਸਮਝ ਹੈ। ਉਸ ਤੋਂ ਅੱਗੇ ਚੱਲਦੇ ਆਪਾਂ ਕਿ ਜੇ ਦਵਾਈਆਂ ਨੇ, ਮਾਨਸਿਕ ਰੋਗਾਂ ਦੇ ਅੰਦਰ ਦਵਾਈਆਂ ਖਾਣਾ ਕੋਈ ਵਧੀਆ ਗੱਲ ਨਹੀਂ ਹੈ। ਤੁਸੀਂ ਸਾਰਿਆਂ ਨੇ ਆਪੋ ਆਪਣੀ ਨਿੱਜੀ ਜ਼ਿੰਦਗੀ ਦੇਖਿਆ ਹੋਣਾ ਕਿ ਦਵਾਈਆਂ ਖਾਣ ਵਾਲੇ ਜਿਹੜੇ ਮਰੀਜ਼ ਨੇ, ਚਾਹੇ ਉਹ ਚਿੰਤਾ ਰੋਗ ਦੇ ਆ, ਚਾਹੇ ਉਦਾਸੀ ਰੋਗ ਦੇ ਆ, ਚਾਹੇ ਉਸ ਤੋਂ ਵੀ ਵੱਡੇ ਰੋਗ ਦੇ ਆ, ਤਾਂ ਉਹ ਕਦੀ ਵੀ ਤੰਦਰੁਸਤ ਨਹੀਂ ਹੁੰਦੇ। ਤੁਹਾਨੂੰ ਉਹ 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 ਕਿਤੇ ਨਾ ਕਿਤੇ ਉਲਝੇ ਦਿਖਣਗੇ। ਉਹਨਾਂ ਦੀ ਅਲਾਮਤਾਂ ਤਾਂ ਕਈ ਵਾਰੀ ਬਹੁਤ ਥੋੜ੍ਹੀ ਬਹੁਤੀ ਘੱਟ ਜਾਂਦੀਆਂ ਨੇ ਤੇ ਮੈਨੇਜੇਬਲ ਹੋ ਜਾਂਦੀਆਂ, ਯਾਨੀ ਕਿ ਉਹਨੂੰ ਸਮਾਜ ਦੇ ਅੰਦਰ ਬਹੁਤ ਵੱਡੀ ਨੂਇਸੈਂਸ ਵੈਲਿਊ ਜਾਂ ਬਹੁਤ ਵੱਡਾ ਡਿਸਟਰਬੈਂਸ ਨਹੀਂ ਕਰਦਾ ਉਹ ਬੰਦਾ ਜਿਹੜਾ ਮਾਨਸਿਕ ਤੌਰ ਤੇ ਵਿਕ੍ਰਿਤ ਹੁੰਦਾ, ਲੇਕਿਨ ਫਿਰ ਵੀ ਉਹ ਕੋਈ ਤੰਦਰੁਸਤ ਨਹੀਂ ਹੁੰਦਾ। ਉਹਦੇ ਅੰਦਰ ਬਹੁਤ ਸਾਰੀਆਂ ਅਲਾਮਤਾਂ ਹੋਣਗੀਆਂ ਔਰ ਉਹਨਾਂ ਅਲਾਮਤਾਂ 'ਚ ਕਿਸੇ ਤੇ ਜਾ ਕੇ ਸਮਝ ਨਹੀਂ ਆਉਂਦੀ ਕਿ ਵੀ ਇਹ ਦਵਾਈਆਂ ਕਰਕੇ ਨੇ ਕਿ ਇਲਾਜ ਕਰਕੇ। ਇਸ ਕਰਕੇ ਜਦੋਂ ਵੀ ਦਵਾਈ ਦੀ ਮਦਦ ਲੈਣੀ ਹੈ, ਕੈਮੀਕਲ ਬੇਸਡ ਦਵਾਈ ਦੀ, ਯਾਨੀ ਕਿ ਐਲੋਪੈਥਿਕ ਦਵਾਈ ਦੀ, ਤਾਂ ਉਹਨੂੰ ਸੋਚ ਕੇ ਲੈਣੀ ਕਿ ਮੈਂ ਆਰਜੀ ਤੌਰ ਤੇ ਹੈਲਪ ਲੈ ਰਿਹਾ, ਕਿਉਂਕਿ ਹੁਣ ਮੈਂ ਇਹਨੂੰ ਮੈਨੇਜ ਨਹੀਂ ਕਰ ਪਾ ਰਿਹਾ, ਪਰ ਇਹਨੂੰ ਮੈਂ ਹੌਲੀ ਹੌਲੀ ਸ਼ਿਫਟ ਕਰਨਾ ਹੈ ਹੋਲਿਸਟਿਕ ਹੈਲਥ ਕੇਅਰ। ਹੁਣ ਹੋਲਿਸਟਿਕ ਹੈਲਥ ਕੇਅਰ ਦੇ ਨੁਕਤੇ ਕੀ ਨੇ?